ਜਿੰਨੇ ਵੀ ਇਹ ਵੀਡੀਓ ਸਾਥੀ ਵੇਖ ਰਹੇ, ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਥੀਓ, ਅੱਜ ਦੀ ਇਹ ਵੀਡੀਓ ਇੱਕ ਕਿਸੇ ਜ਼ਰੂਰੀ ਮਕਸਦ ਲਈ, ਜ਼ਰੂਰੀ ਸੁਨੇਹੇ ਲਈ ਆ ਤੇ ਅਪੀਲ ਆ। ਅਪੀਲ ਸਮੂਹ ਅਧਿਆਪਕ ਵਰਗ ਨੂੰ ਤੇ ਸਮੂਹ ਜਿੰਨੇ ਵੀ ਸਾਡੇ ਸੰਸਥਾਵਾਂ ਨੇ ਜਾਂ ਜਿਹੜੇ ਕਿਸੇ ਦੀ ਵੀ ਮਜਬੂਰੀ ਦੇ ਵਿੱਚ ਮਦਦ ਕਰਦੇ ਆ। ਤੇ ਪਹਿਲਾਂ ਆਪਾਂ ਇੱਕ ਛੋਟੀ ਜਿਹੀ ਵੀਡੀਓ ਦੇਖਦੇ ਹਾਂ, ਉਸ ਤੋਂ ਬਾਅਦ ਮੈਂ ਅੱਗੇ ਦੀ ਗੱਲ ਕਰਦਾ। ਆ ਵੀਡੀਓ ਦੇਖੋ ਜੀ।
ਸਮੂਹ ਅਧਿਆਪਕ ਸਾਹਿਬਾਨ ਨੂੰ ਮੈਂ ਦੱਸਣਾ ਚਾਹੁੰਦਾ ਹਾਂ ਕਿ ਮੈਂ ਬਲਜਿੰਦਰ ਸਿੰਘ, ਜ਼ਿਲ੍ਹਾ ਸੰਗਰੂਰ, ਬਲਾਕ ਸ਼ੇਰਪੁਰ ਵਿਖੇ ਐਜ ਏ ਐਸੋਸੀਏਟ ਟੀਚਰ ਵਜੋਂ ਆਪਣੀ ਸੇਵਾ ਨਿਭਾ ਰਿਹਾ। ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਕਿ ਮੇਰਾ ਬੇਟਾ ਸੁਖਰਾਜ ਸਿੰਘ ਹੈ, ਜਿਹਦੀ ਉਮਰ 15 ਸਾਲ ਹੈ। ਇਹਦਾ ਇਲਾਜ ਦਿੱਲੀ ਏਮਜ਼ ਤੋਂ ਕਾਫੀ ਲੰਮੇ ਸਮੇਂ ਚੱਲ ਰਿਹਾ ਹੈ। ਇਹਨੂੰ ਹਾਰਟ ਦੀ ਸਮੱਸਿਆ ਹੈ। ਬੱਚੇ ਦੇ ਪੇਸਮੇਕਰ ਲੱਗਿਆ ਹੋਇਆ ਹੈ, ਜਿਹਦੀ ਮਿਆਦ ਹੁਣ ਖਤਮ ਹੋ ਚੁੱਕੀ ਹੈ। ਡਾਕਟਰ ਸਾਹਿਬ ਨੇ ਹੁਣ ਇਹਦਾ ਪੇਸਮੇਕਰ ਚੇਂਜ ਕਰਨਾ ਹੈ, ਜਿਹਦਾ ਖਰਚਾ ਲਗਭਗ 3 ਕੁ ਲੱਖ ਡਾਕਟਰ ਨੇ ਕਿਹਾ ਹੈ। ਤੁਹਾਨੂੰ ਪਤਾ ਹੈ ਵੀ ਸਾਡੀਆਂ ਸੇਵਾਵਾਂ ਤਾਂ ਅਸਥਾਈ ਹਨ, ਇਸ ਕਰਕੇ ਮੈਨੂੰ ਇੰਨਾ ਪ੍ਰਬੰਧ ਕਰਨਾ ਮੁਸ਼ਕਲ ਹੈ। ਸੋ ਸਮੂਹ ਅਧਿਆਪਕ ਵਰਗ ਨੂੰ ਮੇਰੇ ਵੱਲੋਂ ਬੇਨਤੀ ਹੈ ਕਿ ਮੇਰਾ ਵੱਧ ਤੋਂ ਵੱਧ ਸਹਿਯੋਗ ਕੀਤਾ ਜਾਵੇ। ਧੰਨਵਾਦ।
ਹਾਂਜੀ, ਜਿਵੇਂ ਤੁਸੀਂ ਵੀਡੀਓ ਦੇਖੀ ਹੈ ਕਿ ਇੱਕ ਸਾਡੇ ਨਾਲ ਅਧਿਆਪਕ ਨੇ ਜਿਹੜੇ ਸਾਡੇ ਵਾਂਗ ਰੈਗੂਲਰ ਨੇ, ਜਿਵੇਂ ਸਰਕਾਰ ਨੇ ਸਾਨੂੰ ਰੈਗੂਲਰ ਕੀਤਾ ਤੇ ਉਸ ਤਰੀਕੇ ਨਾਲ ਹੀ ਉਹ ਰੈਗੂਲਰ ਨੇ। ਕੱਚੇ ਅਧਿਆਪਕਾਂ ਦੀ ਜਿਹੜੀ ਪ੍ਰੋਬਲਮ ਇਹ ਹੈ ਕਿ ਉਹਨਾਂ ਨੂੰ ਕੋਈ ਮੈਡੀਕਲ ਦੀ ਸਹੂਲਤ, ਕੋਈ ਇੱਦਾਂ ਦੀ ਸਹੂਲਤ ਨਹੀਂ ਮਿਲਦੀ। ਸੋ ਬੱਚੇ ਦਾ ਨਾਮ ਹੈ ਸੁਖਰਾਜ ਸਿੰਘ ਜੀ ਤੇ ਬੱਚੇ ਦੀ ਉਮਰ ਹੈ ਲਗਭਗ 15 ਸਾਲ। ਇਹਨੂੰ ਹਾਰਟ ਦੀ ਪ੍ਰੋਬਲਮ ਹੈ ਤੇ ਪਹਿਲਾਂ ਵੀ ਇਹਦੇ ਪੇਸਮੇਕਰ ਪਿਆ ਹੋਇਆ, ਜਿਹਦੇ ਨਾਲ ਇਹਦਾ ਹਾਰਟ ਮਤਲਬ ਕੰਮ ਕਰਦਾ ਹੈ। ਪਰ ਉਸ ਜੋ ਪੇਸਮੇਕਰ ਪਿਆ ਹੈ, ਉਹਦੀ ਇੱਕ ਵੈਲਿਡਿਟੀ ਹੁੰਦੀ ਹੈ ਕਿ ਇੰਨਾ ਸਮਾਂ ਉਹ ਕੰਮ ਕਰੇਗਾ, ਉਸ ਤੋਂ ਬਾਅਦ ਚੇਂਜ ਕਰਨਾ ਪਊਗਾ। ਸੋ ਡਾਕਟਰਾਂ ਨੇ ਜਿਹੜੀ 6 ਸਤੰਬਰ ਆ, ਹੁਣ ਸਤੰਬਰ ਦਾ ਮਹੀਨਾ ਆਉਣਾ, ਉਹਦੇ ਵਿੱਚ ਜਿਹੜੀ 6 ਸਤੰਬਰ ਜਿਹੜੀ ਲਾਸਟ ਡੇਟ ਦੱਸੀ ਹੋਈ ਆ ਉਹਨੂੰ ਪੇਸਮੇਕਰ ਨੂੰ ਚੇਂਜ ਕਰਨ ਦੀ, ਤੇ ਪੇਸਮੇਕਰ ਇਸ ਤੋਂ ਵੀ ਵੱਡਾ ਮਤਲਬ ਪਾਉਣਾ ਪੈਣਾ। ਦਿੱਲੀ ਏਮਸ ਦੇ ਵਿੱਚੋਂ ਇਸ ਬੱਚੇ ਦਾ ਇਲਾਜ ਚੱਲ ਰਿਹਾ ਪਿਛਲੇ ਲੰਬੇ ਸਮੇਂ ਤੋਂ। ਹੁਣ ਜਿਹੜੀ 6 ਸਤੰਬਰ ਆ ਤੇ 6 ਸਤੰਬਰ ਵਿੱਚ ਮਤਲਬ ਉਸ ਤੋਂ ਪਹਿਲਾਂ ਪਹਿਲਾਂ ਉਹਨਾਂ ਨੂੰ ਮਜਬੂਰੀ ਆ ਕਿ ਉਹ ਬੱਚੇ ਲਈ ਉਹਨਾਂ ਨੂੰ ਇਹ ਪੇਸਮੇਕਰ ਚੇਂਜ ਕਰਾਉਣਾ ਹੀ ਪੈਣਾ। ਤੇ ਇਹ ਸਾਰਾ ਕੁੱਲ ਮਿਲਾ ਕੇ ਟੋਟਲ ਖਰਚਾ ਲਗਭਗ 3 ਲੱਖ ਰੁਪਈਆ ਹੈ।
ਤੇ ਸਾਥੀਓ, ਜਿਹੜੇ ਸਮੇਂ ਵਿੱਚ ਅਸੀਂ ਆ, ਸਾਨੂੰ ਸਾਰਿਆਂ ਨੂੰ ਇਹ ਪ੍ਰੋਬਲਮ ਆ ਕਿ ਇੱਕਦਮ ਇੰਨਾ ਪੈਸਾ ਅਸੀਂ ਨਹੀਂ ਖਰਚ ਕਰ ਸਕਦੇ, ਕਿਉਂਕਿ ਬਹੁਤ ਨਿਗੂਣੀਆਂ ਸਾਡੀਆਂ ਤਨਖਾਹਾਂ ਨੇ। ਚਲੋ ਗੁਜ਼ਾਰਾ ਜ਼ਰੂਰ ਹੁੰਦਾ ਇਸ ਤਨਖਾਹ ਨਾਲ, ਪਰ ਜੇ ਕਿਸੇ ਪ੍ਰੋਬਲਮ ਵਿੱਚ ਫਸ ਜਾਈਏ, ਇੱਦਾਂ ਦੀ ਕੋਈ ਪਰਮਾਤਮਾ ਨਾ ਕਰੇ ਕਿਸੇ ਨੂੰ ਕੋਈ ਪ੍ਰੋਬਲਮ ਆ ਜੇ, ਤਾਂ ਫਿਰ ਇਸ ਤਨਖਾਹ ਦੇ ਵਿੱਚੋਂ ਅਸੀਂ ਕੁਝ ਵੀ ਨਹੀਂ ਕਰ ਸਕਦੇ। ਸਾਰੇ ਅਸੀਂ ਇਸ ਗੱਲ ਨੂੰ ਜਾਣਦੇ ਹਾਂ। ਸੋ ਇਹ ਵੀਰ ਬਲਵਿੰਦਰ ਸਿੰਘ ਜੀ ਨੇ, ਬਲਾਕ ਸ਼ੇਰਪੁਰ, ਜ਼ਿਲ੍ਹਾ ਸੰਗਰੂਰ ਤੋਂ ਨੇ ਇਹ ਪਰਿਵਾਰ। ਪਹਿਲਾਂ ਇਹਨਾਂ ਦੇ ਪਿਤਾ ਜੀ ਇਹਨਾਂ ਦਾ ਸਾਥ ਦਿੰਦੇ ਸੀਗੇ, ਕੰਮਕਾਰ ਕਰਦੇ ਸੀ, ਪਰ ਪਿਛਲੇ ਕੁਝ ਸਮੇਂ ਪਹਿਲਾਂ ਉਹਨਾਂ ਦੇ ਪਿਤਾ ਜੀ ਦੀ ਵੀ ਡੈਥ ਹੋ ਗਈ। ਸੋ ਪਰਿਵਾਰ ਇਹਨਾਂ ਦੇ ਉੱਤੇ ਨਿਰਭਰ ਹੈਗਾ ਤੇ ਹੋਰ ਕੋਈ ਵੀ ਸਪੋਰਟ ਹੈ ਨਹੀਂ ਗੀ। ਤੇ ਸਾਰਿਆਂ ਨੂੰ, ਸਮੂਹ ਜਥੇਬੰਦੀਆਂ ਨੂੰ, ਸਮੂਹ ਆਮ ਇਨਸਾਨੀਅਤ ਨੂੰ ਮਤਲਬ ਮੇਰੇ ਵੱਲੋਂ ਬੇਨਤੀ ਹੈ ਕਿ ਅਸੀਂ ਇੱਕ ਕੋਸ਼ਿਸ਼ ਕਰ ਸਕਦੇ ਹਾਂ ਜਿਹਦੇ ਵਿੱਚ ਸਾਡੇ ਮਤਲਬ ਸਮਝ ਲਓ ਕਿ ਸਾਡਾ ਹੀ ਬੱਚਾ ਹੈ, ਇਹਦੀ ਅਸੀਂ ਜਿੰਨੀ ਵੱਧ ਤੋਂ ਵੱਧ ਮਦਦ ਕਰ ਸਕੀਏ ਤੇ ਸਾਡੇ ਵਾਸਤੇ ਬਹੁਤ ਮਤਲਬ ਵਧੀਆ, ਇਨਸਾਨੀਅਤ ਦੇ ਇਹੋ ਜਿਹਾ ਮਤਲਬ ਵਧੀਆ ਕੰਮ ਹੈ ਨਹੀਂਗਾ ਜਦੋਂ ਅਸੀਂ ਕਿਸੇ ਦੀ ਕੋਈ ਹੈਲਪ ਕਰ ਸਕੀਏ, ਕਿਉਂਕਿ ਇਨਸਾਨੀਅਤ ਸਭ ਤੋਂ ਵੱਡੀ ਚੀਜ਼ ਹੈ। ਤੇ ਸਾਡੀ ਜਿੰਨੇ ਵੀ ਮੇਰੀ ਵੀਡੀਓ ਦੇਖ ਰਹੇ ਆ, ਇੱਕ ਤਾਂ ਬੇਨਤੀ ਹੈ ਵੀ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ, ਕਿਉਂਕਿ ਦਾਨੀ ਲੋਕ, ਦਾਨੀ ਸੱਜਣ, ਹੈਲਪ ਕਰਨ ਵਾਲੇ ਲੋਕ ਬਹੁਤ ਨੇ ਪੰਜਾਬ ਦੇ ਵਿੱਚ, ਪਰ ਸਿਰਫ ਪਤਾ ਲੱਗਣਾ ਚਾਹੀਦਾ ਤੇ ਉਹਨਾਂ ਤੱਕ ਜੇ ਪਤਾ ਲੱਗ ਜੇ ਤਾਂ ਇਹ ਤਾਂ ਕੋਈ ਏਡੀ ਵੱਡੀ ਗੱਲ ਹੀ ਹੈ ਨਹੀਂ। ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਉਹ ਬੱਚਾ ਆਪਦੀ ਅੱਗੇ ਸਵਸਥ ਜ਼ਿੰਦਗੀ ਗੁਜ਼ਾਰੇ, ਉਹਦਾ ਇਹ ਜਿਹੜਾ ਆਪਰੇਸ਼ਨ ਆ ਵਧੀਆ ਸਕਸੈਸਫੁਲ ਹੋਵੇ। ਤੇ ਸਾਰਿਆਂ ਨੂੰ ਬੇਨਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾ ਦਿਓ। ਤੇ ਆਪ ਵੀ ਸਿਰਫ ਸ਼ੇਅਰ ਕਰਨ ਵਾਲਾ ਨਹੀਂ ਅਸੀਂ ਕੰਮ ਕਰਨਾ, ਅਸੀਂ ਖੁਦ ਵੀ ਕਰਨਾ ਹੈ। ਇਹ ਜ਼ਰੂਰੀ ਨਹੀਂ ਹੈ, ਕੋਈ ਕੰਡੀਸ਼ਨ ਨਹੀਂ ਹੈਗੀ ਕਿ ਇੰਨੇ ਪੈਸੇ ਹਰੇਕ ਨੇ ਦੇਣੇ ਆ ਜਾਂ ਇੰਨੇ ਸਾਡੇ ਜ਼ਰੂਰੀ ਆ। ਦੇਖੋ, ਬੂੰਦ ਬੂੰਦ ਨਾਲ ਸਾਗਰ ਭਰਦਾ ਹੈ। ਸੋ ਜਿੰਨੀ ਵੀ ਅਸੀਂ ਮਦਦ ਕਰ ਸਕਦੇ ਹਾਂ, ਅਸੀਂ ਨਾਲ ਦੀ ਨਾਲ ਇੱਕ ਮੈਸੇਜ ਜਾਰੀ ਕਰਾਂਗੇ, ਉਹਦੇ ਵਿੱਚ ਉਸ ਵੀਰ ਬਲਜਿੰਦਰ ਸਿੰਘ ਦਾ ਅਕਾਊਂਟ ਨੰਬਰ ਜਾਂ Google Pay ਵਗੈਰਾ ਜੋ ਵੀ ਅਵੇਲੇਬਲ ਹੈਗਾ, ਹਨਾ, ਸਕੈਨ ਕੋਡ ਵੀ ਅਸੀਂ ਸੈਂਡ ਕਰਾਂਗੇ। ਤਾਂ ਬੇਨਤੀ ਹੈ ਵੀ ਵੱਧ ਤੋਂ ਵੱਧ ਜਿੰਨੀ ਮਦਦ ਅਸੀਂ ਕਰ ਸਕਦੇ ਹਾਂ, ਕਿਉਂਕਿ ਕਿਸੇ ਤੇ ਮਜਬੂਰੀ ਆਉਣ ਦਾ ਕੋਈ ਪਤਾ ਨਹੀਂ ਲੱਗਦਾ ਕਦੋਂ ਕਿਸੇ ਤੇ ਕੋਈ ਪ੍ਰੋਬਲਮ ਪੈ ਜਾਣੀ ਹੈ। ਤੇ ਜੇ ਥੋੜ੍ਹੀ ਥੋੜ੍ਹੀ ਅਸੀਂ ਹੈਲਪ ਕਰ ਦਈਏ ਕਿਸੇ ਵੀ ਦੀ, ਇਨਸਾਨ ਦੀ, ਚਲੋ ਸਾਡੇ ਤੇ ਆਪਣੇ ਤੇ ਅਸੀਂ ਇਸ ਚੀਜ਼ ਨੂੰ ਲਾਗੂ ਕਰਕੇ ਦੇਖੀਏ ਤੇ ਸਾਡੀ ਵੀ ਕੋਈ ਮਦਦ ਕਰੇ ਤਾਂ ਸਾਨੂੰ ਉਹ ਵਧੀਆ ਲੱਗਦਾ ਕਿ ਚਲੋ ਸਾਡੀ ਪਰਮਾਤਮਾ ਵੱਲੋਂ ਕਿਸੇ ਨੇ ਹੈਲਪ ਕੀਤੀ ਹੈ। ਸੋ ਸਾਰਿਆਂ ਨੂੰ ਮੇਰੀ ਬੇਨਤੀ ਹੈ, ਇੱਕ ਤਾਂ ਤੁਸੀਂ ਵੱਧ ਤੋਂ ਵੱਧ ਹੈਲਪ ਕਰਨੀ ਹੈ, ਵੱਧ ਤੋਂ ਵੱਧ ਯੋਗਦਾਨ ਪਾਉਣਾ ਹੈ ਔਰ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਹੈ ਤਾਂ ਕਿ ਹੋਰ ਵੀ ਜਿਹੜੇ ਮਦਦ ਕਰਨ ਵਾਲੇ ਆ, ਜਿਹੜੇ ਹੋਰ ਹੈਲਪਿੰਗ ਹੈਂਡ ਬਹੁਤ ਹੈਗੇ ਆ, ਉਹਨਾਂ ਤੱਕ ਇਹ ਗੱਲ ਪਹੁੰਚ ਸਕੇ ਤੇ ਸਾਡਾ ਵੀਰ ਬਲਜਿੰਦਰ ਸਿੰਘ ਜਿਹੜਾ ਉਹਨੂੰ ਇਸ ਗੱਲ ਦਾ ਹੌਸਲਾ ਵੀ ਹੋਵੇ। ਤੇ ਪਰਮਾਤਮਾ ਅੱਗੇ ਨਾਲ ਦੀ ਨਾਲ ਅਰਦਾਸ ਵੀ ਕਰਨੀ ਹੈ ਕਿ ਸੁਖਰਾਜ ਸਿੰਘ ਵਧੀਆ ਆਪਣਾ ਆਪਰੇਸ਼ਨ ਕਰਾਉਣ ਤੋਂ ਬਾਅਦ ਆਪਣੇ ਪਰਿਵਾਰ ਦੇ ਵਿੱਚ ਵਧੀਆ ਸੋਹਣੀ ਜ਼ਿੰਦਗੀ ਤੇ ਲੰਬੀ ਜ਼ਿੰਦਗੀ ਜੀਵੇ। ਸੋ ਜੇ ਕੋਈ ਗੱਲ ਘੱਟ ਵੱਧ ਮੇਥੋਂ ਕਹੀ ਗਈ ਤਾਂ ਮਾਫੀ ਚਾਹੁੰਦਾ। ਤਾਂ ਮੈਂ ਇੱਕ ਸਿਰਫ ਇਹ ਬੇਨਤੀ ਸੀਗੀ ਕਿ ਇਸ ਬੇਨਤੀ ਨੂੰ ਅਸੀਂ ਅੱਗੇ ਪਹੁੰਚਾ ਸਕੀਏ ਤੇ ਉਸ ਵੀਰ ਦੀ, ਉਸ ਪਰਿਵਾਰ ਦੀ, ਉਸ ਬੱਚੇ ਦੀ ਅਸੀਂ ਮਦਦ ਜ਼ਰੂਰ ਕਰ ਸਕੀਏ। ਬਹੁਤ ਬਹੁਤ ਧੰਨਵਾਦ।